ਗੁਰਾਇਆ ਬੋਪਾਰਾਏ ਨਹਿਰ ਪੁਲੀ ਕੋਲ ਲਿੰਕ ਰੋਡ ਦੇ ਉੱਪਰ ਦਰੱਖਤ ਡਿੱਗਣ ਨਾਲ ਆਵਾਜਾਈ ਕਾਫੀ ਪ੍ਰਭਾਵਿਤ ਹੋਈ। ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ 112 ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਇਸ ਮੌਕੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਆਪਣੀ ਟੀਮ ਨਾਲ ਪਹੁੰਚੇ ਅਤੇ ਦਰੱਖਤ ਨੂੰ ਰਸਤੇ ਵਿੱਚੋਂ ਹਟਾ ਕੇ ਆਵਾਜਾਈ ਨੂੰ ਚਾਲੂ ਕਰਵਾਇਆ ਗਿਆ।
ਇਹ ਦਰਖਤ ਸਵੇਰੇ ਡਿੱਗਿਆ ਔਰ ਮੈਨੂੰ ਪਤਾ ਲੱਗਾ, ਮੈਂ ਤੇ ਮੇਰਾ ਸਾਥੀ ਕੌਂਸਲਰ ਸੰਜੀਵ ਕੁਮਾਰ ਜੀ ਆਏ ਸੀਗੇ ਤੇ ਲੱਗੇ ਹੋਏ ਆ, ਕੱਟਣ ਵੀ ਵਾਲੇ ਵੀ ਆ ਗਏ, ਲੱਗੇ ਹੋਏ ਆ, ਕੱਟ ਰਹੇ ਆ। ਚਲੋ ਅਸੀਂ ਵੀ ਜਿੰਨੇ ਜੋਗੇ ਆ ਉਹ ਰਸਤਾ ਪੱਧਰ ਕੀਤਾ ਔਰ ਆਸ ਆ ਵੀ ਘੰਟੇ ਸਵਾ ਘੰਟੇ ਦੇ ਵਿੱਚ ਵਿੱਚ ਇਹ ਸਾਰਾ ਪੱਧਰਾ ਹੋ ਜਾਊਗਾ ਔਰ ਰਸਤਾ ਬਹਾਲ ਕਰ ਦਿੱਤਾ ਜਾਊਗਾ। ਹੁਣ ਜਿਹੜਾ ਆਰਜੀ ਤੌਰ ਤੇ ਰਸਤਾ ਢੰਡਿਆਂ ਵਿੱਚ ਦੀ ਇੱਥੋਂ ਅਸੀਂ ਦੱਸੀ ਜਾਂਦੇ ਆ, ਅਵੇਅਰ ਕਰ ਰਹੇ ਆ ਔਰ ਢੰਡਿਆਂ ਵਿੱਚ ਦੀ ਅਸੀਂ ਰਸਤਾ ਪਾ ਦਿੱਤਾ। ਮੁਲਾਜ਼ਮ ਵੀ ਸਾਡੇ ਖੜੇ ਆ। ਤਕਰੀਬਨ ਘੰਟਾ ਕੁ ਲੱਗ ਜਾਣਾ ਕਿਉਂਕਿ ਦਰਖਤ ਕਾਫੀ ਵੱਡਾ ਆ। ਜੇਸੀਬੀ ਸਾਡੀ ਆ ਰਹੀ, ਜੇਸੀਬੀ ਤੋਂ ਬਿਨਾਂ ਇਹ ਕੰਮ ਹੋਣਾ ਅਸੰਭਵ ਵੀ ਆ।
ਇਹ ਜੰਗਲਾਤ ਮਹਿਕਮੇ ਨੂੰ ਖਬਰ ਕਰ ਦਿੱਤੀ ਸੀ?
ਹਾਂ, ਜੰਗਲਾਤ ਮਹਿਕਮੇ ਨੂੰ ਕਹਿਤੀ, ਉਹਨੇ ਆਪਣੇ ਬੰਦੇ ਦੋ ਭੇਜੇ ਆ। ਉਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਜਾ ਕੇ ਵੱਢੋ ਤੇ ਬਾਕੀ ਉਹਨਾਂ ਦੇ ਵੀ ਮੁਲਾਜ਼ਮ ਆ ਰਹੇ, ਇਹਨੂੰ ਆ ਕੇ ਸਾਂਭਣਗੇ ਆਪਣੀ ਤਰ੍ਹਾਂ। ਪਰ ਅਸੀਂ ਫੌਰੀ ਤੌਰ ਤੇ ਇਸ ਕਰਕੇ ਲੱਗੇ ਹੋਏ ਆ ਵੀ ਇੱਥੋਂ ਰਸਤਾ ਜਿਹੜਾ ਸਵੇਰ ਸਵੇਰ ਦਾ ਟਾਈਮ ਆ, ਕਿਸੇ ਨੇ ਕੋਈ ਸਰਵਿਸ ਤੇ ਜਾਣਾ ਜਾਂ ਕਿਤੇ ਵੀ ਆ, ਵੀ ਜਿੰਨਾ ਵੀ ਹੋ ਸਕੇ ਜਲਦੀ ਤੋਂ ਜਲਦੀ ਰਸਤੇ ਨੂੰ ਆਪਾਂ ਪੱਧਰਾ ਕਰਕੇ ਬਹਾਲ ਕਰ ਸਕੀਏ।
ਹਾਂਜੀ ਸਰ, ਇਹ 15 ਕੁ ਮਿੰਟ ਹੋ ਗਏ ਆ, ਟਾਹਲੀ ਅਚਾਨਕ ਬਾਰਿਸ਼ ਕਰਕੇ ਹੁਣੇ ਗਿਰੀ ਹੈ ਤੇ ਅਸੀਂ ਮੌਕੇ ਤੇ ਪੁੱਜ ਗਏ ਹਾਂ। ਸਾਡੀ 112 ਟੀਮ ਰੁੜਕਾ ਕਲਾਂ ਤੇ ਟ੍ਰੈਫਿਕ ਨੂੰ ਲੰਘਾਈ ਜਾ ਰਹੇ ਹਾਂ। ਗੱਡੀਆਂ ਵਾਪਸ ਮੋੜਨੀਆਂ ਪੈ ਰਹੀਆਂ ਤੇ ਉਧਰੋਂ ਰਸਤਾ ਹੈਗਾ ਪਿੱਛੋਂ ਗੁਰਾਇਆਂ ਨੂੰ ਤੇ ਉਧਰੋਂ ਭੇਜੀਆਂ ਜਾ ਰਹੀਆਂ ਤੇ ਛੋਟੀਆਂ ਗੱਡੀਆਂ ਵਾਸਤੇ ਥੋੜਾ ਜਿਹਾ ਹੈ ਰਸਤਾ ਇਹ। ਆਪਾਂ ਚਲੋ ਜਿੰਨਾ ਕੁ ਸਾਤੋਂ ਹੋ ਸਕਦਾ ਆਪਾਂ ਕਰ ਰਹੇ ਹਾਂ ਤੇ ਸੰਬੰਧਿਤ ਵਿਭਾਗ ਨੂੰ ਬਾਕੀ ਸੂਚਿਤ ਕਰ ਦਿੱਤਾ ਗਿਆ ਹੈ, ਜਿੱਦਾਂ ਹੀ ਉਹ ਆਉਣਗੇ ਤੇ ਆਪਾਂ ਇਹਨਾਂ ਨੂੰ ਸਾਈਡ ਤੇ ਕਰਵਾਉਣ ਦੀ ਕਾਰਵਾਈ ਸ਼ੁਰੂ ਕਰਾਂਗੇ ਜੀ।
ਗੁਰਾਇਆ ਬੋਪਾਰਾਏ ਨਹਿਰ ਪੁਲੀ ਕੋਲ ਲਿੰਕ ਰੋਡ ਦੇ ਉੱਪਰ ਦਰੱਖਤ ਡਿੱਗਣ ਨਾਲ ਆਵਾਜਾਈ ਕਾਫੀ ਪ੍ਰਭਾਵਿਤ ਹੋਈ। ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ 112 ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਇਸ ਮੌਕੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਆਪਣੀ ਟੀਮ ਨਾਲ ਪਹੁੰਚੇ ਅਤੇ ਦਰੱਖਤ ਨੂੰ ਰਸਤੇ ਵਿੱਚੋਂ ਹਟਾ ਕੇ ਆਵਾਜਾਈ ਨੂੰ ਚਾਲੂ ਕਰਵਾਇਆ ਗਿਆ।
ਇਹ ਦਰਖਤ ਸਵੇਰੇ ਡਿੱਗਿਆ ਔਰ ਮੈਨੂੰ ਪਤਾ ਲੱਗਾ, ਮੈਂ ਤੇ ਮੇਰਾ ਸਾਥੀ ਕੌਂਸਲਰ ਸੰਜੀਵ ਕੁਮਾਰ ਜੀ ਆਏ ਸੀਗੇ ਤੇ ਲੱਗੇ ਹੋਏ ਆ, ਕੱਟਣ ਵੀ ਵਾਲੇ ਵੀ ਆ ਗਏ, ਲੱਗੇ ਹੋਏ ਆ, ਕੱਟ ਰਹੇ ਆ। ਚਲੋ ਅਸੀਂ ਵੀ ਜਿੰਨੇ ਜੋਗੇ ਆ ਉਹ ਰਸਤਾ ਪੱਧਰ ਕੀਤਾ ਔਰ ਆਸ ਆ ਵੀ ਘੰਟੇ ਸਵਾ ਘੰਟੇ ਦੇ ਵਿੱਚ ਵਿੱਚ ਇਹ ਸਾਰਾ ਪੱਧਰਾ ਹੋ ਜਾਊਗਾ ਔਰ ਰਸਤਾ ਬਹਾਲ ਕਰ ਦਿੱਤਾ ਜਾਊਗਾ। ਹੁਣ ਜਿਹੜਾ ਆਰਜੀ ਤੌਰ ਤੇ ਰਸਤਾ ਢੰਡਿਆਂ ਵਿੱਚ ਦੀ ਇੱਥੋਂ ਅਸੀਂ ਦੱਸੀ ਜਾਂਦੇ ਆ, ਅਵੇਅਰ ਕਰ ਰਹੇ ਆ ਔਰ ਢੰਡਿਆਂ ਵਿੱਚ ਦੀ ਅਸੀਂ ਰਸਤਾ ਪਾ ਦਿੱਤਾ। ਮੁਲਾਜ਼ਮ ਵੀ ਸਾਡੇ ਖੜੇ ਆ। ਤਕਰੀਬਨ ਘੰਟਾ ਕੁ ਲੱਗ ਜਾਣਾ ਕਿਉਂਕਿ ਦਰਖਤ ਕਾਫੀ ਵੱਡਾ ਆ। ਜੇਸੀਬੀ ਸਾਡੀ ਆ ਰਹੀ, ਜੇਸੀਬੀ ਤੋਂ ਬਿਨਾਂ ਇਹ ਕੰਮ ਹੋਣਾ ਅਸੰਭਵ ਵੀ ਆ।
ਇਹ ਜੰਗਲਾਤ ਮਹਿਕਮੇ ਨੂੰ ਖਬਰ ਕਰ ਦਿੱਤੀ ਸੀ?
ਹਾਂ, ਜੰਗਲਾਤ ਮੈਂ ਮੈਨੂੰ ਕਹਿਤੀ, ਉਹਨੇ ਆਪਣੇ ਬੰਦੇ ਤੋਂ ਭੇਜੇ ਆ। ਉਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਜਾ ਕੇ ਵੱਢੋ ਤੇ ਬਾਕੀ ਉਹਨਾਂ ਦੇ ਵੀ ਮੁਲਾਜ਼ਮ ਆ ਰਹੇ, ਇਹਨੂੰ ਆ ਕੇ ਸਾਂਭਣਗੇ ਆਪਣੀ ਤਰ੍ਹਾਂ। ਪਰ ਅਸੀਂ ਫੌਰੀ ਤੌਰ ਤੇ ਇਸ ਕਰਕੇ ਲੱਗੇ ਹੋਏ ਆ ਵੀ ਇੱਥੋਂ ਰਸਤਾ ਜਿਹੜਾ ਸਵੇਰ ਸਵੇਰ ਦਾ ਟਾਈਮ ਆ, ਕਿਸੇ ਨੇ ਕੋਈ ਸਰਵਿਸ ਤੇ ਜਾਣਾ ਜਾਂ ਕਿਤੇ ਵੀ ਆ, ਵੀ ਜਿੰਨਾ ਵੀ ਹੋ ਸਕੇ ਜਲਦੀ ਤੋਂ ਜਲਦੀ ਰਸਤੇ ਨੂੰ ਆਪਾਂ ਪੱਧਰਾ ਕਰਕੇ ਬਹਾਲ ਕਰ ਸਕੀਏ।
ਹਾਂਜੀ ਸਰ, ਇਹ 15 ਕੁ ਮਿੰਟ ਹੋ ਗਿਆ, ਇਹ ਟਾਹਲੀ ਅਚਾਨਕ ਬਾਰਿਸ਼ ਕਰਕੇ ਹੁਣੇ ਗਿਰੀ ਹੈ ਤੇ ਅਸੀਂ ਮੌਕੇ ਤੇ ਪੁੱਜ ਗਏ ਹਾਂ। ਸਾਡੀ 112 ਟੀਮ ਰੁੜਕਾ ਕਲਾਂ ਤੇ ਟ੍ਰੈਫਿਕ ਨੂੰ ਲੰਘਾਈ ਜਾ ਰਹੇ ਹਾਂ। ਗੱਡੀਆਂ ਵਾਪਸ ਮੋੜਨੀਆਂ ਪੈ ਰਹੀਆਂ ਤੇ ਉਧਰੋਂ ਰਸਤਾ ਹੈਗਾ ਪਿੱਛੋਂ ਗੁਰਾਇਆਂ ਨੂੰ ਤੇ ਉਧਰੋਂ ਭੇਜੀਆਂ ਜਾ ਰਹੀਆਂ ਤੇ ਛੋਟੀਆਂ ਗੱਡੀਆਂ ਵਾਸਤੇ ਥੋੜਾ ਜਿਹਾ ਹੈ ਰਸਤਾ ਇਹ। ਆਪਾਂ ਚਲੋ ਜਿੰਨਾ ਕੁ ਸਾਤੋਂ ਹੋ ਸਕਦਾ ਆਪਾਂ ਕਰ ਰਹੇ ਹਾਂ ਤੇ ਸੰਬੰਧਿਤ ਵਿਭਾਗ ਨੂੰ ਬਾਕੀ ਸੂਚਿਤ ਕਰ ਦਿੱਤਾ ਗਿਆ ਹੈ। ਜਿੱਦਾਂ ਹੀ ਉਹ ਆਉਣਗੇ ਤੇ ਆਪਾਂ ਇਹਨਾਂ ਨੂੰ ਸਾਈਡ ਤੇ ਕਰਵਾਉਣ ਦੀ ਕਾਰਵਾਈ ਸ਼ੁਰੂ ਕਰਾਂਗੇ ਜੀ।